ਜਿਲਾ ਗੱਤਕਾ ਐਸੋਸੀਏਸ਼ਨ ਮੋਹਾਲੀ ਦੀ ਗੱਤਕਾ ਟੀਮ ਦੇ ਵੱਲੋਂ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਕਰਾਇਆ ਗਿਆ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ। ਖਾਲਸਾ ਅਕਾਲ ਪੁਰਖ ਕੀ ਫੌਜ ਗੱਤਕਾ ਟੀਮ ਤਿਆਰ ਕੀਤੀ ਸਰਦਾਰ ਜਗਜੀਤ ਸਿੰਘ ਖਾਲਸਾ ਜੀ ਨੇ।
ਉਹਨਾਂ ਦਾ ਵੀ ਬਹੁਤ ਅਹਿਮ ਯੋਗਦਾਨ ਹੈ ਸਿੱਖ ਸ਼ਸਤਰ ਵਿੱਦਿਆ ਦੇ ਵਿੱਚ। ਉਹ ਅੱਜ ਕੱਲ੍ਹ ਕੈਨੇਡਾ ਦੀ ਧਰਤੀ ਤੇ ਨੇ, ਸੋ ਉਹਨਾਂ ਦੇ ਸਤਿਕਾਰਯੋਗ ਬਾਪੂ ਜੀ ਆਏ ਨੇ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਦਵਿੰਦਰ ਸਿੰਘ ਜੀ ਜੁਗਨੀ ਜੀ, ਸਮੁੱਚੀ ਸਤਿਕਾਰਤ ਸ਼ਖਸੀਅਤ ਹੈ। ਰੱਬ ਆਖਾਂ ਕਿ ਰੱਬ ਦੇ ਥਾਂ ਆਖਾਂ, ਆ ਸਾਰੇ ਸਤਿਕਾਰਯੋਗ, ਕਿਹਦਾ ਕਿਹਦਾ ਨਾਂ ਆਖਾਂ, ਆ ਜਾਓ ਸਾਰੇ। ਬਹੁਤ ਬਹੁਤ ਧੰਨਵਾਦ ਹੈ ਸਰਦਾਰ ਗੋਬਿੰਦਰ ਸਿੰਘ ਜੀ ਸੋਹਲ ਸਾਹਿਬ, ਅਗਵਿੰਦਰ ਸਿੰਘ ਜੀ, ਦਵਿੰਦਰ ਸਿੰਘ ਜੀ ਜੁਗਨੀ ਜੀ, ਬਾਪੂ ਜੀ, ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸੰਗਤ ਜੀ, ਜੈਕਾਰੇ ਦਾ ਆਨੰਦ ਨਹੀਂ ਆਉਂਦਾ। ਕਿਹਾ ਜਾ ਰਿਹਾ, ਸੋ ਬਹੁਤ ਧੰਨਵਾਦ ਹੈ ਜਿੰਨੀ ਵੀ ਸੰਗਤ ਤੁਸੀਂ ਆਏ ਹੋ। ਆਓ, ਇਹ ਫਾਈਨਲ ਮੁਕਾਬਲੇ ਦਾ ਆਨੰਦ ਮਾਣੀਏ। ਜੈਕਾਰੇ ਦੇ ਨਾਲ ਸ਼ੁਰੂਆਤ। ਮੈਂ ਬੇਨਤੀ ਕਰਾਂਗਾ ਸਰਦਾਰ ਜਸਵਿੰਦਰ ਸਿੰਘ ਜੀ ਪਾਵਲਾ ਜੀ, ਬਾਪੂ ਸਟੇਜ ਤੇ ਲੈ ਕੇ ਆਓ। ਸੀਤਲ ਸਿੰਘ ਜੀ, ਸਤਿਕਾਰਯੋਗ ਬਾਪੂ ਜੀ, ਜੋ ਜਗਦੀਸ਼ ਸਿੰਘ ਜੀ ਕੁਰਾਲੀ ਕੈਨੇਡਾ ਵਾਲੇ, ਉਹਨਾਂ ਦੇ ਸਤਿਕਾਰਯੋਗ ਪਿਤਾ ਨੇ ਭੁਪਿੰਦਰ ਸਿੰਘ ਜੀ ਮੰਡੀ ਖਰੜ, ਉਹਨਾਂ ਨੂੰ ਵੀ ਬੇਨਤੀ ਹੈ ਜੀ। ਤਿਆਰ ਹੋ? ਬਾਹਾਂ ਖੜੀਆਂ ਕਰਕੇ ਗੱਜ ਵੱਜ ਕੇ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਇੱਕੋ ਵਾਰ ਕਹਿਣ ਤੇ ਗੱਜ ਵੱਜ ਕੇ ਜੈਕਾਰਾ। ਦੋਵੇਂ ਬਾਹਾਂ ਖੜੀਆਂ।
ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਪ੍ਰਿਥਮ ਭਗਉਤੀ ਗੁਰੂ ਨਾਨਕ ਧਿਆਓ ਜੀ।
ਸੀਸ ਗੁਰੂ ਅੰਗਦ ਦੇ ਚਰਨੀਂ ਝੁਕਾਓ ਜੀ।
ਪ੍ਰਿਥਮ ਭਗਉਤੀ ਗੁਰੂ ਨਾਨਕ ਧਿਆਓ ਜੀ।
ਸੀਸ ਗੁਰੂ ਅੰਗਦ ਦੇ ਚਰਨੀਂ ਝੁਕਾਓ ਜੀ।
ਹਾਂ, ਚਰਨੀਂ ਝੁਕਾਓ ਜੀ। ਤੀਜੇ ਗੁਰੂ ਅਮਰਦਾਸ ਨੇ
ਮਾਣ ਸਦਾਈ ਨਿਮਾਣੇ ਝੋਲੀ ਪਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਗੁਰੂ ਰਾਮਦਾਸ ਸਾਹਿਬ ਸੋਢੀ ਸੁਲਤਾਨ ਜੀ।
ਪੰਜਵੇਂ ਗੁਰੂ ਨੇ ਗੁਰੂ ਅਰਜਨ ਮਹਾਨ ਜੀ।
ਗੁਰੂ ਰਾਮਦਾਸ ਸਾਹਿਬ ਸੋਢੀ ਸੁਲਤਾਨ ਜੀ।
ਪੰਜਵੇਂ ਗੁਰੂ ਨੇ ਗੁਰੂ ਅਰਜਨ ਮਹਾਨ ਜੀ।
ਹਾਂ, ਬਾਣੀ ਦੇ ਗ੍ਰੰਥ ਦਾ ਜਿਨ੍ਹਾਂ
ਹੈ ਸੀ ਪਹਿਲਾ ਪ੍ਰਕਾਸ਼ ਕਰਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਸ੍ਰੀ ਗੁਰੂ ਹਰਗੋਬਿੰਦ ਛੇਵੇਂ ਅਵਤਾਰ ਜੀ।
ਗੁਰੂ ਹਰਿ ਰਾਏ ਸਾਹਿਬ ਸੱਤਵੇਂ ਦਾਤਾਰ ਜੀ।
ਸ੍ਰੀ ਗੁਰੂ ਹਰਗੋਬਿੰਦ ਛੇਵੇਂ ਅਵਤਾਰ ਜੀ।
ਗੁਰੂ ਹਰਿ ਰਾਏ ਸਾਹਿਬ ਸੱਤਵੇਂ ਦਾਤਾਰ ਜੀ।
ਜੀ ਦੁਆ ਤੇ ਦੁਆ ਕਰਕੇ
ਦੁੱਖਾਂ ਰੋਗਾਂ ਦਾ ਸੀ ਕਰਦੇ ਸਫਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਪ੍ਰਿਥਮ ਭਗਉਤੀ ਗੁਰੂ ਨਾਨਕ ਧਿਆਓ ਜੀ।
ਸੀਸ ਗੁਰੂ ਅੰਗਦ ਦੇ ਚਰਨੀਂ ਝੁਕਾਓ ਜੀ।
ਪ੍ਰਿਥਮ ਭਗਉਤੀ ਗੁਰੂ ਨਾਨਕ ਧਿਆਓ ਜੀ।
ਸੀਸ ਗੁਰੂ ਅੰਗਦ ਦੇ ਚਰਨੀਂ ਝੁਕਾਓ ਜੀ।
ਹਾਂ,
ਚਰਨੀਂ ਝੁਕਾਓ ਜੀ।
ਤੀਜੇ ਗੁਰੂ ਅਮਰਦਾਸ ਨੇ
ਮਾਣ ਸਦਾਈ ਨਿਮਾਣੇ ਝੋਲੀ ਪਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਗੁਰੂ ਰਾਮਦਾਸ ਸਾਹਿਬ ਸੋਢੀ ਸੁਲਤਾਨ ਜੀ।
ਪੰਜਵੇਂ ਗੁਰੂ ਨੇ ਗੁਰੂ ਅਰਜਨ ਮਹਾਨ ਜੀ।
ਗੁਰੂ ਰਾਮਦਾਸ ਸਾਹਿਬ ਸੋਢੀ ਸੁਲਤਾਨ ਜੀ।
ਪੰਜਵੇਂ ਗੁਰੂ ਨੇ ਗੁਰੂ ਅਰਜਨ ਮਹਾਨ ਜੀ।
ਹਾਂ, ਬਾਣੀ ਦੇ ਗ੍ਰੰਥ ਦਾ ਜਿਨ੍ਹਾਂ
ਹੈ ਸੀ ਪਹਿਲਾ ਪ੍ਰਕਾਸ਼ ਕਰਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਸ਼੍ਰੀ ਗੁਰੂ ਹਰਗੋਬਿੰਦ ਛੇਵੇਂ ਅਵਤਾਰ ਜੀ।
ਗੁਰੂ ਹਰਿ ਰਾਏ ਸਾਹਿਬ ਸੱਤਵੇਂ ਦਾਤਾਰ ਜੀ।
ਸ਼੍ਰੀ ਗੁਰੂ ਹਰਗੋਬਿੰਦ ਛੇਵੇਂ ਅਵਤਾਰ ਜੀ।
ਗੁਰੂ ਹਰਿ ਰਾਏ ਸਾਹਿਬ ਸੱਤਵੇਂ ਦਾਤਾਰ ਜੀ।
ਜੀ ਦੁਆ ਤੇ ਦੁਆ ਕਰਕੇ
ਦੁੱਖਾਂ ਰੋਗਾਂ ਦਾ ਸੀ ਕਰਦੇ ਸਫਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਪ੍ਰਿਥਮ ਭਗਉਤੀ ਗੁਰੂ ਨਾਨਕ ਧਿਆਓ ਜੀ।
ਸੀਸ ਗੁਰੂ ਅੰਗਦ ਦੇ ਚਰਨੀਂ ਝੁਕਾਓ ਜੀ।
ਪ੍ਰਿਥਮ ਭਗਉਤੀ ਗੁਰੂ ਨਾਨਕ ਧਿਆਓ ਜੀ।
ਸੀਸ ਗੁਰੂ ਅੰਗਦ ਦੇ ਚਰਨੀਂ ਝੁਕਾਓ ਜੀ।
ਹਾਂ, ਚਰਨੀਂ ਝੁਕਾਓ ਜੀ।
ਵੱਲੋਂ ਮੈਂ ਬੇਨਤੀ ਕਰਾਂਗਾ ਕਿ ਬਿਨਾਂ ਸਤਿਕਾਰ ਤੇ ਸ਼ਖਸੀਅਤਾਂ ਬੜੇ ਪ੍ਰੇਮ ਨਾਲ ਆਪਾਂ ਸਾਰੀਆਂ ਟੀਮਾਂ ਦਾ ਸਨਮਾਨ ਕਰਨਾ। ਕੋਈ ਗੱਲ ਨਹੀਂ, 5-7 ਮਿੰਟ ਦਾ ਜਿਹੜਾ ਸਮਾਂ ਉਹ ਵੱਧ ਲੱਗ ਜਾਏਗਾ। ਬੜੇ ਪ੍ਰੇਮ ਨਾਲ ਸਾਰੀਆਂ ਟੀਮਾਂ ਦੇ ਸ਼ੁਕਰਾਨੇ ਆ ਜੀ। ਸੋ ਬਹੁਤ ਧੰਨਵਾਦ ਹੈ ਜੀ ਸਤਿਕਾਰਤ ਸ਼ਖਸੀਅਤਾਂ ਦਾ। ਹੁਣ ਸਮਾਪਤੀ ਦਾ ਅਰਦਾਸਾ ਹੋਏਗਾ ਜੀ, ਉਹਦੇ ਨਾਲ ਹੀ ਸਤਿ ਸ੍ਰੀ ਅਕਾਲ। ਰਜਿੰਦਰ ਸਿੰਘ ਜੀ ਸੋਹਲ ਸਾਹਿਬ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਚਰਨਾਂ ਨੂੰ ਭਾਵੇ ਨਿਹਾਲੇ ਜਾਵੇ। ਸਤਿ ਸ੍ਰੀ ਅਕਾਲ। ਗੁਰਦੁਆਰਾ ਅਕਾਲ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਧ ਬਾਣੇ ਦੀ ਲਾਜ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਜੀ।
ਆ ਜਾ, ਆ ਜਾ, ਆ ਜਾ।
ਸਤਿ ਸ੍ਰੀ ਅਕਾਲ। ਜਥੇਦਾਰ।